ਕਿ 8 ਜਨਵਰੀ ਨੂੰ ਇਹਨਾਂ ਨੂੰ ਮਲੋਟ ਸਦਰ ਦੀ SHO Karamjit Kaur ਨੇ ਕੁੱਟਮਾਰ ਕੀਤੀ ਹੈ।
ਅਸੀਂ ਗਏ ਸੀ, ਅਸੀਂ ਦਰਖਾਸਤ ਦਿੱਤੀ ਸੀਗੀ ਦਲਵੀਰ ਸਿੰਘ ਦੇ ਨਾਮ 'ਤੇ, ਅਤੇ ਉਹਨਾਂ ਨੇ ਉਸ ਤੋਂ ਬਾਅਦ ਮੈਨੂੰ ਕੁੱਟਿਆ ਮਾਰਿਆ ਅਤੇ 3 ਮਹੀਨਿਆਂ ਦਾ ਮੇਰਾ ਬੱਚਾ ਸੀ, ਬੇਹੋਸ਼ ਹੋ ਗਿਆ, ਢਿੱਡ 'ਚ ਲੱਤਾਂ ਮਾਰੀਆਂ ਔਰ ਸੋਟੀਆਂ ਮਾਰੀਆਂ ਸੀ।
ਤੋਂ ਕਰਮਜੀਤ ਕੌਰ ਨੇ, ਇਹਨਾਂ ਦਾ ਕਹਿਣਾ ਇਹ ਹੈ ਕਿ ਦੂਜੀ ਧਿਰ ਨਾਲ ਕੋਈ ਸੈਟਲਮੈਂਟ ਕਰਕੇ ਬੁਰੀ ਤਰ੍ਹਾਂ ਅਮਨਦੀਪ ਕੌਰ ਦੀ ਕੁੱਟਮਾਰ ਕੀਤੀ। ਉਸ ਕੁੱਟਮਾਰ ਦੇ ਨਾਲ ਇਹਨਾਂ ਦਾ ਜਿਹੜਾ ਕਹਿੰਦੇ ਆ ਕਿ ਗਰਭਵਤੀ ਸੀਗੇ ਸੀ ਤੇ 3 ਮਹੀਨੇ ਦਾ ਬੱਚਾ ਸੀ, ਉਹ ਡਿਸਚਾਰਜ ਹੋ ਗਿਆ।
ਇਹਨਾਂ ਦਾ ਆਪਸ ਵਿੱਚ ਗੱਡੀ ਦਾ ਮਸਲਾ ਸੀਗਾ। ਇਹਨਾਂ ਨੇ ਇੱਕ ਕੰਪਲੇਂਟ ਥਾਣਾ ਸਦਰ ਮਲੋਟ SHO ਨੂੰ ਦਿੱਤੀ ਸੀ, ਨਾਲ ਪਿੰਡ ਦੀ ਪੰਚਾਇਤ ਵੀ ਗਈ ਸੀ। SHO ਨੇ ਪਿੰਡ ਦੀ ਪੰਚਾਇਤ ਨੂੰ ਬਾਹਰ ਭੇਜ ਕੇ ਇਸ ਲੜਕੀ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਤਲੀਆਂ ਤੇ ਡਾਂਗਾਂ ਵੀ ਮਾਰੀਆਂ। ਇਹਦੇ ਪੇਟ 'ਚ 2.5-3 ਮਹੀਨਿਆਂ ਦਾ ਬੱਚਾ ਸੀਗਾ, ਢਿੱਡ ਵਿੱਚ ਲੱਤਾਂ ਮਾਰੀਆਂ, ਉਹ ਬੱਚਾ ਜਿਹੜਾ ਸੀ ਮਿਸਕੈਰੇਜ ਹੋ ਗਿਆ।
ਬੀ ਦੇ ਕਹਿਣ ਮੁਤਾਬਕ ਉਹਨਾਂ ਇਹ ਕਰਮਜੀਤ ਕੌਰ ਨੇ ਇਹਦੀ ਕੁੱਟਮਾਰ ਕਰਕੇ ਕਿ ਮੇਰੇ ਤੇ ਪਰਚਾ ਨਾ ਇਹ ਕਰਾ ਦੇਣ, ਮੇਰੀ ਸ਼ਿਕਾਇਤ ਨਾ ਕਰ ਦੇਣ, ਇਹਦੇ ਤੋਂ ਕੋਰੇ ਕਾਗਜ਼ਾਂ ਦੇ ਉੱਪਰ ਸਾਈਨ ਕਰਵਾਏ ਤੇ ਡਰਾਉਣ ਦੇ ਲਈ ਬਿਨਾਂ ਕਿਸੇ ਕਾਰਨ, ਬਿਨਾਂ ਕਿਸੇ ਗੱਲ ਤੋਂ ਕਹਿੰਦੇ 751 ਦੀ ਜ਼ਮਾਨਤ ਵੀ ਕਰਾਤੀ ਇਹਦੀ। ਤੇ ਹੁਣ ਜਦੋਂ ਇਹਦਾ ਇਲਾਜ ਸਾਰਾ ਕਰਾਉਣਾ ਸੀਗਾ ਤੇ ਹੁਣ ਜਦੋਂ ਪੈਸਾ ਖਰਚਾ ਵੱਧ ਹੋਣ ਲੱਗਾ ਤਾਂ ਇਹ ਡਾਕਟਰ ਨੇ ਇਹਨਾਂ ਮੈਂ ਵੀ ਕੱਲ੍ਹ ਗੱਲ ਕੀਤੀ ਸੀ ਕਿ ਕੀ ਆ ਮਸਲਾ, ਕੋਈ IVF ਹੁੰਦਾ ਹੈਗਾ, ਉਹ ਕਹਿੰਦੇ ਕਰਾ ਕੇ ਦੇਣਾ ਸੀ ਤੇ ਉਹਤੇ ਖਰਚਾ ਆਉਂਦਾ। ਤੇ ਹੁਣ ਇਹ ਕਰਮਜੀਤ ਕੌਰ ਕਹਿੰਦੀ ਹੈ ਕਿ ਵੀ ਮੇਰਾ ਕੀ ਕਰ ਲੈਣਗੇ, ਮੈਂ ਤਾਂ ਰਾਜੀਨਾਮੇ ਤੇ ਇਹ ਤੋਂ ਕੋਰੇ ਕਾਗਜ਼ ਤੇ ਸਾਈਨ ਕਰਵਾਈ ਬੈਠੀ ਆ।
ਹਾਂ ਭਾਈ, ਕੀ ਨਾਮ ਆ ਆਪਣਾ, ਕੀ ਮਸਲਾ ਤੁਹਾਡਾ ਅੱਜ ਦਾ?
ਮੇਰਾ ਨਾਮ ਅਮਨਦੀਪ ਕੌਰ ਆ। ਕਰਮਜੀਤ ਜਿਹੜੀ SHO ਆ, ਉਹਨਾਂ ਨਾਲ ਮਤਲਬ ਕਿ ਕਿਸੇ ਦਾ ਸੀਗਾ ਗੱਡੀ ਦਾ ਰੌਲਾ ਸਾਡੇ ਨਾਲ, ਅਤੇ ਉਹਨਾਂ ਨੇ ਅਸੀਂ ਗਏ ਸੀ, ਅਸੀਂ ਦਰਖਾਸਤ ਦਿੱਤੀ ਸੀਗੀ ਦਲਵੀਰ ਸਿੰਘ ਦੇ ਨਾਮ 'ਤੇ, ਅਤੇ ਉਹਨਾਂ ਨੇ ਉਸ ਤੋਂ ਬਾਅਦ ਮੈਨੂੰ ਕੁੱਟਿਆ ਮਾਰਿਆ ਅਤੇ 3 ਮਹੀਨਿਆਂ ਦਾ ਮੇਰਾ ਬੱਚਾ ਸੀ, ਬੇਹੋਸ਼ ਹੋ ਗਿਆ, ਢਿੱਡ 'ਚ ਲੱਤਾਂ ਮਾਰੀਆਂ ਔਰ ਸੋਟੀਆਂ ਮਾਰੀਆਂ ਸੀ ਤਲੀਆਂ 'ਤੇ।
ਕਿਹਨਾਂ ਨੇ ਮਾਰਿਆ ਤੁਹਾਨੂੰ?
ਕਰਮਜੀਤ ਕੌਰ ਨੇ, SHO ਨੇ।
ਕਿੱਥੋਂ ਦੀ ਐਸ ਕਿਹੜੇ ਥਾਣੇ 'ਚ ਆ ਉਹ?
ਉਹ ਸਾਡੇ ਸਦਰ ਥਾਣੇ 'ਚ ਸੀ, ਪਰ ਹੁਣ ਬਦਲੀ ਹੋ ਗਈ ਉਹਦੀ, ਪਤਾ ਨਹੀਂ ਕਿੱਥੇ।
ਕਿਹੜੀ ਜਗ੍ਹਾ?
ਪਤਾ ਨਹੀਂ ਕਿੱਥੇ, ਪਹਿਲਾਂ ਲੱਖੇ ਵਾਲੀ ਸੀ।
ਨਹੀਂ ਨਹੀਂ, ਕਿਹੜੀ ਜਗ੍ਹਾ ਤੇ ਤੁਸੀਂ ਥਾਣੇ 'ਚ ਗਏ ਸੀ ਰਿਪੋਰਟ ਲਿਖਾਉਣ?
ਸਦਰ ਥਾਣੇ 'ਚ ਮਲੋਟ।
ਮਲੋਟ।
ਹਾਂਜੀ।
ਹੋਰ ਕੀ ਮੰਗ ਕਰਦੇ ਹੋ ਤੁਸੀਂ?
ਬਸ ਉਹ ਕੁਛ ਨਹੀਂ ਮੰਗ ਕਰਦੇ ਅਸੀਂ, ਉਹਦੇ ਬਾਅਦ ਵਰਦੀ ਲੱਥ ਜਾਵੇ, ਡਿਸਮਿਸ ਹੋ ਜਾਵੇ।
ਹਾਂਜੀ ਸਰ, ਆਪਣਾ ਕੀ ਨਾਮ ਹੈ?
ਮੇਰਾ ਨਾਮ ਗੁਰਮੀਤ ਸਿੰਘ ਖੋਖਰਾ ਜੀ।
ਕੀ ਕਹਿਣਾ ਚਾਹੋਗੇ?
ਮੈਂ ਜਨਰਲ ਸੈਕਟਰੀ ਪੰਜਾਬ ਆ ਨੈਸ਼ਨਲ ਦਲਿਤ ਮਹਾਪੰਚਾਇਤ ਤੋਂ। ਇਹਨਾਂ ਦਾ ਪਿੰਡ ਪੈਂਦਾ ਜੀ ਭਗਵਾਨਪੁਰਾ, ਅਮਨਦੀਪ ਕੌਰ ਦਾ। ਇਹਨਾਂ ਦੇ ਹਸਬੈਂਡ ਨੇ ਆਪਦੇ ਨਾਂ ਤੇ ਦਲਵੀਰ ਸਿੰਘ ਨਾਂ ਦੇ ਇੱਕ ਬੰਦੇ ਨੂੰ ਗੱਡੀ ਲੈ ਕੇ ਦਿੱਤੀ ਸੀ ਲੋਨ ਉੱਪਰ। ਲੋਨ ਇਹਨਾਂ ਦੇ ਨਾਂ ਤੇ ਹੋਇਆ ਸੀਗਾ। ਇਹਨਾਂ ਦਾ ਆਪਸ ਵਿੱਚ ਗੱਡੀ ਦਾ ਮਸਲਾ ਸੀਗਾ। ਇਹਨਾਂ ਨੇ ਇੱਕ ਕੰਪਲੇਂਟ ਥਾਣਾ ਸਦਰ ਮਲੋਟ SHO ਨੂੰ ਦਿੱਤੀ ਸੀ, ਨਾਲ ਪਿੰਡ ਦੀ ਪੰਚਾਇਤ ਵੀ ਗਈ ਸੀ। SHO ਨੇ ਪਿੰਡ ਦੀ ਪੰਚਾਇਤ ਨੂੰ ਬਾਹਰ ਭੇਜ ਕੇ ਇਸ ਲੜਕੀ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਤਲੀਆਂ ਤੇ ਡਾਂਗਾਂ ਵੀ ਮਾਰੀਆਂ। ਇਹਦੇ ਪੇਟ 'ਚ 2.5-3 ਮਹੀਨਿਆਂ ਦਾ ਬੱਚਾ ਸੀਗਾ, ਢਿੱਡ ਵਿੱਚ ਲੱਤਾਂ ਮਾਰੀਆਂ, ਉਹ ਬੱਚਾ ਜਿਹੜਾ ਸੀ ਮਿਸਕੈਰੇਜ ਹੋ ਗਿਆ। ਇਹ ਲੜਕੀ ਦੇ ਲਗਭਗ 10 ਸਾਲਾਂ ਬਾਅਦ ਜਿਹੜਾ ਬੱਚਾ ਸੀ ਉਹ ਪ੍ਰੈਗਨੈਂਸੀ ਹੋਈ ਸੀਗੀ, ਪਹਿਲੇ ਬੱਚਾ ਹੈ ਨਹੀਂ ਸੀਗਾ। ਤਾਂ ਉਦੋਂ ਕੀ ਹੋਇਆ, ਇਹਨਾਂ ਨੇ ਧਰਨਾ ਵੀ ਲਾਇਆ, ਰੌਲਾ ਵੀ ਪਾਇਆ। ਕੁਝ ਪਤਵੰਤੇ ਸੱਜਣਾ ਨੇ ਵਿੱਚ ਪੈ ਕੇ ਇੱਕ ਸਿਟੀ ਮਲੋਟ ਦੀ SHO Harpreet Kaur, SHO Gidderbaha Deepika Kamboj ਨੇ ਇਹਨਾਂ ਦੇ ਵਿਚਾਲੇ ਪੈ ਕੇ ਵੀ ਸਾਡੀ ਜ਼ੁਬਾਨ ਹੈ, ਅਸੀਂ ਤੁਹਾਡੀ ਮਦਦ ਕਰਾਂਗੇ, ਤੁਹਾਡਾ ਇਲਾਜ ਕਰਾਵਾਂਗੇ, ਤੁਹਾਡਾ ਜਿਹੜਾ ਬੱਚੇ ਦਾ ਸੀ ਨਾ, ਡਾਕਟਰਾਂ ਨੂੰ ਟਿਊਬਾਂ ਰਾਹੀਂ ਬੱਚਾ ਰੱਖ ਕੇ ਜਨਮ ਦਿਵਾਉਂਦੇ ਹੈ, ਅਸੀਂ ਤੁਹਾਡੀ ਉਹ ਹਰ ਤਰ੍ਹਾਂ ਦੀ ਮਦਦ ਕਰਾਂਗੇ। ਜਦੋਂ ਬਠਿੰਡੇ ਟ੍ਰੀਟਮੈਂਟ ਸ਼ੁਰੂ ਹੋ ਗਿਆ ਇਹਨਾਂ ਦਾ, ਮਹਿੰਗੇ ਟੈਸਟਾਂ ਦੀ ਵਾਰੀ ਆਈ, ਉਹ SHO ਸਾਹਿਬ ਆਪਦੀ ਗੱਲ ਤੋਂ ਭੱਜ ਗਈ। ਇਹਨਾਂ ਨੇ ਜਿਹੜੀ ਵਿਚਾਲੇ ਪਈ ਸੀ ਸਿਟੀ ਮਲੋਟ ਦੀ SHO Harpreet Kaur, ਉਹ ਇਹਨਾਂ ਸੰਪਰਕ ਕੀਤਾ, ਜਾ ਕੇ ਮਿਲੇ ਵੀ ਤੁਸੀਂ ਵਿੱਚ ਪਏ ਸੀ, ਜ਼ਿੰਮੇਵਾਰੀ ਲਈ ਸੀ ਵੀ ਇਹ ਟ੍ਰੀਟਮੈਂਟ ਅਸੀਂ ਕਰਾਵਾਂਗੇ। ਉਹ ਕਹਿੰਦੀ ਹੁਣ ਭੱਜ ਗਈ, ਮੈਂ ਕੀ ਕਰ ਸਕਦੀ ਹਾਂ। ਉਹ SHO ਵੀ ਜਵਾਬ ਦੇ ਗਈ ਇਹਨਾਂ ਨੂੰ। ਆਹ ਮਸਲਾ ਹੈ, 11 ਸਾਲਾਂ ਬਾਅਦ ਬੱਚਾ ਹੋਇਆ ਸੀ, ਬੱਚਾ ਮਿਸਕੈਰੇਜ ਹੋ ਗਿਆ। ਇਹ ਪਰਿਵਾਰ ਕਹਿੰਦਾ ਹੈ ਵੀ ਉਹ ਦੋਸ਼ੀਆਂ ਦੇ ਖਿਲਾਫ, ਜਿਹੜੀ SHO ਹੈ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਬਣਦੀ ਹੈ।
ਹਾਂਜੀ ਸਰ, ਕੀ ਮਸਲਾ ਇਹਨਾਂ ਦੇ ਆਏ ਨੇ ਅੱਜ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਤੇ ਚੇਅਰਮੈਨ KKC ਵਿਭਾਗ ਕਾਂਗਰਸ ਪੰਜਾਬ ਪ੍ਰਦੇਸ਼। ਅੱਜ ਅਸੀਂ ਨੈਸ਼ਨਲ ਦਲਿਤ ਮਹਾਪੰਚਾਇਤ ਦੀ ਇੱਕ ਮੀਟਿੰਗ ਬੁਲਾਈ ਸੀ, ਜਿਸ ਮੀਟਿੰਗ ਦਾ ਇੱਕ ਮਕਸਦ ਸੀਗਾ ਕਿ ਅਸੀਂ 16 ਮਾਰਚ ਨੂੰ ਇੱਕ SC BC ਸਮਾਜ ਨਾਲ ਸੰਬੰਧਿਤ ਸਰਪੰਚਾਂ, ਪੰਚਾਂ, ਨੰਬਰਦਾਰਾਂ ਤੇ ਵੱਖ-ਵੱਖ ਨੁਮਾਇੰਦਿਆਂ ਦਾ ਇੱਕ ਸੰਮੇਲਨ ਕਰ ਰਹੇ ਹਾਂ, ਜਿਹਦਾ ਅਸੀਂ ਨਾਂ ਰੱਖਿਆ ਹੈ ਅਧਿਕਾਰ ਬਚਾਓ ਤੇ ਸਨਮਾਨ ਬਹਾਲ ਕਰੋ ਸੰਮੇਲਨ। ਤੋਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨੇ ਹਿੱਸਾ ਲਿਆ ਤੇ ਸਾਡੇ ਕੋਲ ਇੱਕ ਮਲੋਟ ਤੋਂ ਇਹ ਅਮਨਦੀਪ ਕੌਰ ਲੜਕੀ, ਜਿਹੜੀ ਸ਼ਡਿਊਲ ਕਾਸਟ ਭਾਈਚਾਰੇ ਨਾਲ ਸੰਬੰਧਿਤ ਹੈ, ਇਹ ਆਏ ਨੇ ਕਿ 8 ਜਨਵਰੀ ਨੂੰ ਇਹਨਾਂ ਨੂੰ ਮਲੋਟ ਸਦਰ ਦੀ SHO Karamjit Kaur ਨੇ ਕੁੱਟਮਾਰ ਕੀਤੀ ਹੈ। ਇਹਨਾਂ ਦੇ ਘਰ ਵਾਲਾ ਹੈ ਰਾਜੂ, ਇਹ ਕਹਿੰਦੇ ਵੀ ਅਸੀਂ ਇੱਕ ਦਰਖਾਸਤ ਦਿੱਤੀ ਸੀ ਤੇ ਇਹ ਮਦਈ ਸੀ ਕਰਮਜੀਤ ਕੌਰ। ਇਹਨਾਂ ਨੇ ਕਿਹਾ ਕਿ ਸਾਡੀ ਗੱਡੀ ਦਾ ਕੋਈ ਕਿਸੇ ਨਾਲ ਲੈਣ ਦੇਣ ਦਾ ਮਸਲਾ ਸੀਗਾ, ਤਾਂ ਉੱਥੇ SHO Karamjit Kaur ਨੇ, ਇਹਨਾਂ ਦਾ ਕਹਿਣਾ ਇਹ ਹੈ ਕਿ ਦੂਜੀ ਧਿਰ ਨਾਲ ਕੋਈ ਸੈਟਲਮੈਂਟ ਕਰਕੇ ਬੁਰੀ ਤਰ੍ਹਾਂ ਅਮਨਦੀਪ ਕੌਰ ਦੀ ਕੁੱਟਮਾਰ ਕੀਤੀ। ਉਸ ਕੁੱਟਮਾਰ ਦੇ ਨਾਲ ਇਹਨਾਂ ਦਾ ਜਿਹੜਾ ਕਹਿੰਦੇ ਆ ਕਿ ਗਰਭਵਤੀ ਸੀਗੇ ਅਸੀਂ ਤੇ 3 ਮਹੀਨੇ ਦਾ ਬੱਚਾ ਸੀ, ਉਹ ਡਿਸਚਾਰਜ ਹੋ ਗਿਆ। ਉਸ ਤੋਂ ਬਾਅਦ ਇਹ ਬੇਹੋਸ਼ ਹੋ ਗਈ ਤੇ ਇਹ ਕਹਿੰਦੇ ਮੈਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਤਾਂ ਫਿਰ ਇਹਨਾਂ ਦੇ ਜਿਹੜਾ ਰਾਜੂ ਹੈ, ਇਹਦਾ ਪਤੀ ਹੈ, ਤੇ ਇਹਨਾਂ ਦੇ ਜਿਹੜੇ ਫੈਮਿਲੀ ਦੇ ਪਰਿਵਾਰ ਦੇ ਮੈਂਬਰ ਹੈ, ਉਹਨਾਂ ਨੇ ਇੱਕ ਧਰਨਾ ਵੀ ਲਾਤਾ ਉੱਥੇ। ਤੇ ਧਰਨੇ ਤੋਂ ਘਬਰਾ ਕੇ ਕਰਮਜੀਤ ਕੌਰ ਤੇ SHO ਸੀ ਉੱਥੋਂ ਦੀ ਇੱਕ ਦੀਪਿਕਾ, ਉਹਦੇ ਦੀਪਿਕਾ ਤੇ ਹਰਪ੍ਰੀਤ ਕੌਰ ਕੋਈ SHO ਸ਼ਾਇਦ ਹੈ, ਸਿਟੀ SHO ਸੀ। ਇਹ ਤਿੰਨੇ ਜਣੀਆਂ ਇਕੱਠੀਆਂ ਹੋ ਗਈਆਂ ਤੇ ਇਹ ਬੀਬੀ ਦੇ ਕਹਿਣ ਮੁਤਾਬਕ ਉਹਨਾਂ ਇਹ ਕਰਮਜੀਤ ਕੌਰ ਨੇ ਇਹਦੀ ਕੁੱਟਮਾਰ ਕਰਕੇ ਕਿ ਮੇਰੇ ਤੇ ਪਰਚਾ ਨਾ ਇਹ ਕਰਾ ਦੇਣ, ਮੇਰੀ ਸ਼ਿਕਾਇਤ ਨਾ ਕਰ ਦੇਣ, ਇਹਦੇ ਤੋਂ ਕੋਰੇ ਕਾਗਜ਼ਾਂ ਦੇ ਉੱਪਰ ਸਾਈਨ ਕਰਵਾਏ ਤੇ ਡਰਾਉਣ ਦੇ ਲਈ ਬਿਨਾਂ ਕਿਸੇ ਕਾਰਨ, ਬਿਨਾਂ ਕਿਸੇ ਗੱਲ ਤੋਂ ਕਹਿੰਦੇ 751 ਦੀ ਜ਼ਮਾਨਤ ਵੀ ਕਰਾਤੀ ਇਹਦੀ। ਹੁਣ ਫਿਰ ਇਹ ਤੋਂ ਲਿਖਤੀ ਤੌਰ ਤੇ ਇਹਨਾਂ ਦੇ ਨਾਲ ਇੱਕ ਰਾਜੀਨਾਮਾ ਕੀਤਾ। ਇਹ ਇੱਕ ਐਫੀਡੇਵਿਟ ਇਹਨਾਂ ਨੇ ਜਿਹੜਾ ਪੇਸ਼ ਕੀਤਾ ਹੈ ਸਾਡੀ ਅੱਜ ਦੀ ਮੀਟਿੰਗ ਵਿੱਚ ਆ ਕੇ, ਆਹ ਰਾਜੀਨਾਮਾ, ਇਸ ਰਾਜੀਨਾਮੇ ਦੇ ਵਿੱਚ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ SHO ਨੇ ਇਹਨਾਂ ਦੇ ਬਿਮਾਰ ਹੋਣ ਦੇ ਦਵਾਈ ਦਾ ਖਰਚਾ ਦੇਣ ਤੱਕ ਦੀ ਜ਼ਿੰਮੇਵਾਰੀ SHO ਸਦਰ ਮਲੋਟ ਕਰਮਜੀਤ ਕੌਰ ਨੇ ਲਈ। ਇਹਦੇ ਵਿੱਚ ਲਿਖਿਆ ਹੋਇਆ ਹੈ ਕਿ ਇਹਨਾਂ ਨੂੰ ਜਿੰਨੀ ਵੀ ਦਵਾਈ ਦੀ ਲੋੜ ਪਊਗੀ, ਜੋ ਵੀ ਕਰਨਾ ਪਊਗਾ, ਤਾਂ ਇਹ SHO Karamjit Kaur ਕਹੂਗੀ। ਇਹ ਰਾਜੀਨਾਮੇ 'ਚ ਲਿਖਿਆ। ਇਹ ਰਾਜੀਨਾਮੇ ਦੇ ਉੱਤੇ ਆ ਸਾਈਨ ਹੈ ਲੋਕਾਂ ਦੇ। ਇਹ ਰਾਜੀਨਾਮੇ ਦੇ ਮੁਤਾਬਕ ਇਹ ਵਿਚਾਰੇ ਭੋਲੇ ਭਾਲੇ ਬੰਦੇ ਸੀ, ਸ਼ਡਿਊਲ ਕਾਸਟ ਸੀਗੇ। ਇਹ ਉਹਨਾਂ ਦੀਆਂ ਗੱਲਾਂ 'ਚ ਆ ਕੇ ਇਹਨਾਂ ਨੂੰ ਉਦੋਂ ਦੂਜੇ ਦਿਨ 9 ਜਨਵਰੀ ਨੂੰ ਇੱਥੇ ਬਠਿੰਡੇ ਕਿਹੜਾ ਆਹ ਹਸਪਤਾਲ ਹੈਗਾ, ਇਸ ਹਸਪਤਾਲ ਦੇ ਵਿੱਚ ਇਹਨਾਂ ਨੂੰ ਪੁਲਿਸ ਮੁਲਾਜ਼ਮ ਲੈ ਕੇ ਆਏ ਕਿ ਤਾਂ ਉਹ ਥੋੜਾ ਇਲਾਜ ਕਰਾਉਣੇ ਆ। ਤੋਂ ਇਲਾਜ ਕਰਾਉਂਦੇ ਰਹੇ, ਕਰਾਉਂਦੇ ਰਹੇ, ਤੇ ਹੁਣ ਜਦੋਂ ਇਹਦਾ ਇਲਾਜ ਸਾਰਾ ਕਰਾਉਣਾ ਸੀਗਾ ਤੇ ਹੁਣ ਜਦੋਂ ਪੈਸਾ ਖਰਚਾ ਵੱਧ ਹੋਣ ਲੱਗਾ ਤਾਂ ਇਹ ਡਾਕਟਰ ਨੇ ਨਾਲ ਮੈਂ ਵੀ ਕੱਲ੍ਹ ਗੱਲ ਕੀਤੀ ਸੀ ਕਿ ਕੀ ਆ ਮਸਲਾ, ਕੋਈ IVF ਹੁੰਦਾ ਹੈਗਾ, ਉਹ ਕਹਿੰਦੇ ਕਰਾ ਕੇ ਦੇਣਾ ਸੀ ਤੇ ਉਹਤੇ ਖਰਚਾ ਆਉਂਦਾ ਹੈ। ਤੇ ਹੁਣ ਇਹ ਕਰਮਜੀਤ ਕੌਰ ਕਹਿੰਦੀ ਹੈ ਕਿ ਵੀ ਮੇਰਾ ਕੀ ਕਰ ਲੈਣਗੇ, ਮੈਂ ਤਾਂ ਰਾਜੀਨਾਮੇ ਤੇ ਇਹ ਤੋਂ ਕੋਰੇ ਕਾਗਜ਼ ਤੇ ਸਾਈਨ ਕਰਵਾਈ ਬੈਠੀ ਆ। ਤੋ ਇਸ ਕਰਕੇ ਇਹ ਵਿਚਾਰਿਆਂ ਨੇ ਐਫੀਡੇਵਿਟ ਜਿਹੜਾ ਹੈਗਾ, ਇਹ ਐਫੀਡੇਵਿਟ ਦਿੱਤਾ ਹੈ, ਸਾਡੀ ਜਥੇਬੰਦੀ ਨੂੰ ਵੀ ਐਫੀਡੇਵਿਟ ਦਿੱਤਾ ਇਹ, ਤੇ ਅਸੀਂ ਇਹ ਐਫੀਡੇਵਿਟ ਆਪਣੀ ਜਥੇਬੰਦੀ ਵੱਲੋਂ ਵੀ ਇਹ SSP MUKTSAR ਨੂੰ ਤੇ DGP Punjab ਨੂੰ ਤੇ SC commission, national SC commission Delhi ਨੂੰ ਵੀ ਅਸੀਂ ਇਹ ਜਿਹੜਾ ਹੈਗਾ ਇਹ ਭੇਜਾਂਗੇ ਤੇ ਹਿਊਮਨ ਰਾਈਟਸ ਨੂੰ ਵੀ ਭੇਜਾਂਗੇ, ਤਾਂ ਜੋ ਕਰਮਜੀਤ ਕੌਰ ਜਿਹੜੀ SHO ਹੈ, ਉਹਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ ਤੇ ਇਹ ਸ਼ਡਿਊਲ ਕਾਸਟ ਪਰਿਵਾਰ ਹੈ ਜਿਹੜਾ, ਇਹਨਾਂ ਨੂੰ ਇਨਸਾਫ ਮਿਲ ਸਕੇ। ਸੋ ਇਸ ਕਰਕੇ ਉਹਨਾਂ ਦੇ ਖਿਲਾਫ, ਕਰਮਜੀਤ ਕੌਰ ਦੇ ਖਿਲਾਫ SC ST act ਦੇ ਤਹਿਤ ਪਰਚਾ ਦਰਜ ਕਰਾਉਣ ਲਈ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਅਸੀਂ ਇਹ ਆਵਾਜ਼ ਉਠਾਵਾਂਗੇ।